ਹਾਂ ਜੀ ਮਨਕੀ ਸਾਹਿਬ ਜਿਮਨੀ ਚੋਣਾ ਨੇ ਤੁਸੀਂ ਇੰਚਾਰਜ ਕੇ ਕਿਸ ਤਰੀਕੇ ਨਾਲ ਪਚਾ ਚੱਲ ਰਹੇ ਜਿਮਨੀ ਚੋਣਾਂ ਨੇ ਜੀ ਜਿਮਨੀ ਚੋਣ ਦਾ ਪਚਾ ਤੇਰਾ ਮੈਂ ਤੇ ਦਾ ਬਾਬਾ ਨਾਨਕ ਦਾ ਚਾਹ ਤੇ ਆ ਜੀ ਉੱਥੇ ਅਸੀਂ ਪਹਿਲੇ ਗੇਟ ਦੀ ਜਿਹੜੀ ਆਪਣੀ ਸਾਡੀ ਕੰਪਲੇਟ ਕਰ ਲਈਆ ਕੈਂਪੇਨ ਉਹ ਅਸੀਂ ਦੂਜੇ ਗੇਟ ਚ ਕਰਦੇ ਸਾਡੇ ਮੰਦੋਂ ਪਸੋਂ ਤੱਕ ਦੂਜੇ ਗੇਟ ਦੀ ਸਾਡੀ ਕੈਂਪੇਨ ਜਰੀਆ ਉਹ ਕੰਪਲੀਟ ਹੋ ਜੂਗੀ ਉਦੋਂ ਬਾਅਦ ਅਸੀਂ ਜਗੇੜ ਦੀ ਕਰਾਂਗੇ ਜਿਹੜੇ ਲਾਸਟ ਵਾਲੇ 2-3 ਦਿਨ 17 18 19 ਉਹਦੋਂ ਅਸੀਂ ਵੱਲੇ ਜਿਹੜਾ ਵੱਡੇ ਲੈਵਲ ਤੇ 30ਵਾਂ ਗੇਟ ਜਿਹੜਾ ਕੰਪਲੀਟ ਕਰਾਂਗੇ ਉਹਦਾ ਜਿੰਨਾ ਵਧੀਆ ਰਿਸਪੌਂਸ ਦੇਣੇ ਚ ਮਿਲਿਆ ਦੇ ਵਿੱਚ ਸਦਾ ਸਦਾ ਕਿਸੇ ਪਾਈਚਾ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਨਾਲ ਆਇਆ ਚਿੰਨੇ ਵੀ ਬੰਦੇ ਬੱਦੇ ਬੰਦੇ ਆ ਚੰਗੇ ਬੰਦੇ ਆ ਸੂਕਾਲੇ ਬੰਦੇ ਐਨ ਜੀਓ ਵਗੈਰਾ ਸਭ ਉਹਦਾ ਇੱਕ ਕਾਰਨ ਹੈ ਕਿ ਜਦ ਯੋਨ ਕਾਂਗਰਸ ਦੇ ਉਮੀਦਵਾਰ ਸੁਖੀ ਹਿੰਦਵਾੜ ਜੀ ਪਰਵਾਧਵਾਦ ਜਿਹੜਾ ਬਹੁਤ ਹੈਵੀ ਮੁੱਦਾ ਉੱਥੇ ਇੱਕੋ ਮੁੱਦੇ ਦੇ ਲੈਕਚਰ ਹੋ ਰਹੀਆਂ ਕਿ ਲੋਕਾਂ ਨੇ ਫਿਰ ਦੁਬਾਰਾ ਇਸੇ ਪਰਵਾਧ ਨੂੰ ਜਿਹੜਾ ਪਿਛਲੇ 50 55 ਸਾਲ ਤੋਂ ਕਬਜ਼ਾ ਕਰਕੇ ਬਿਠਾ ਉਸ ਹੱਦ ਕਿ ਤੇ ਇਹਨੂੰ ਮੌਕਾ ਦੇਣਾ ਕਿ ਨਵੇਂ ਬੰਦੇ ਨੂੰ ਮੌਕਾ ਇਹਦੇ ਤੇ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਹੈ ਕਿ ਦੇ ਜੀ ਅਸੀਂ ਬੜਾ ਲੰਮਾ ਚੇਹ ਦੇਖ ਲਿਆ ਉਹ ਜਿਹੜਾ ਹੈਂਕੜਵਾਜ ਆ ਦਾ ਦਈਆ ਸੁਖੀ ਹਿੰਦਵਾੜ ਜੀ ਅਬਸਰਤ ਹੈ ਯਾ ਡੀਸੀ ਦਾ ਕਿਦਾਂ ਬੋਲਦਾ ਤੁਸੀਂ ਕਈ ਜਿਹੜੀਆਂ ਵੀਡੀਓ ਦੇਖਿਆ ਉਹ ਐਸਐਸਪੀ ਦਾ ਕਿਦਾਂ ਬੋਲਦਾ ਉਹ ਵੀ ਦੇਖਿਆ ਮੁਦਾਂ ਸਵਜ ਕਿਦਾਂ ਬੋਲਦਾ ਉਹ ਵੀ ਤੁਸੀਂ ਦੇਖਿਆ ਪਰ ਉਹ ਜਿਹੜਾ ਲੋਕਾਂ ਦਾ ਬੋਲਦਾ ਉਹ ਮੈਨੂੰ ਬਹੁਤ ਉਹਦੀ ਮਾੜੀ ਗੱਲ ਲੱਗੀ ਜੇ ਲੋਕਾਂ ਦਾ ਉੱਚਾ ਦੀ ਵੀ ਬੋਲਣਾ ਜਿਹੜਾ ਉਹ ਠੀਕ ਦੀ ਸੋ ਅਸੀਂ ਬੇਰਾ ਬਾਬਾ ਨਾਨਕ ਬਹੁਤ ਵੱਡੀ ਗਿਣਤੀ ਦੇ ਨਾਲ ਜਿਹੜਾ ਉਹ ਜਿੱਤਾਂ ਇਹ ਵੀਡੀਓ ਉਹਨਾਂ ਦੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਬੋਲ ਰਹੇ ਨੇ ਬਹੁਤ ਬਹੁਤ ਤਰੀਕੇ ਨਾਲ ਸੰਤਾਮੀ ਕਰਦੇ ਮੈਂ ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਦੇਖੋ ਇਹ ਜਿਹੜੇ ਲੋਕ ਆ ਅਸੀਂ ਗਰੀਬ ਘਰਾਂ ਚੋਂ ਜੰਮੇ ਪਲੇ ਬੱਚੇ ਮੇਰਾ ਫਾਦਰ ਹੈ ਨਹੀਂ ਮੇਰੀ ਮਾਤਾ ਹੈਗੀ 55 ਸਾਲ ਅੱਜ ਵੀ ਮਿੰਨੂ ਰੋਜ਼ ਸਕੇਦੇ ਕਿ ਤੋਹਦੀ ਆਪੀ ਬੇਟਾ ਕਿਹਦੇ ਖਿਲਾਫ ਨਹੀਂ ਬੋਲਣਾ ਮਾੜਾ ਚੰਗਾ ਬੋਲ ਮਿੰਨੂ ਦੇ ਸਭ ਲੱਗੀ ਕਿ ਇਹਨਾਂ ਨੂੰ ਪਾਲਣ ਪੋਸਣ ਕਿੱਦਾਂ ਹੋਗਾ ਇਹਨਾਂ ਦੀ ਮਾਂ ਨੇ ਇਹਨਾਂ ਦੇ ਪਿਓ ਨੇ ਇਹਨਾਂ ਨੂੰ ਬੋਲਣ ਦੀ ਜਾਜ ਕਿਉਂ ਨਹੀਂ ਦੱਸੀ ਮੈਨੂੰ ਇਹ ਦੀ ਸਮਝ ਲੱਗੀ ਕਿ ਇਹ ਬੰਦੇ ਕਹਿੰਦੇ ਜੀ ਸਾਡਾ ਬਾਪ ਜਿਹੜਾ ਸਾਬਕਾ ਮੰਤਰੀ ਦੀ ਸਾਬਕਾ ਐਮਐਲਏ ਦੀ ਫਲਾਣਾ ਹੀ ਟੀਮ ਦਾ ਠੀਕ ਹੈ ਸਰਦਾਰ ਸੰਤੋਸ਼ ਸਿੰਘ ਬਾਵਾ ਵਧੀਆ ਬੰਦੇ ਸੀਗੇ ਬਟ ਇਹਨਾਂ ਦੀ ਬੋਲਚਾਲ ਜਿਹੜੀ ਇੱਥੋਂ ਤੱਕ ਇਹਦੇ ਭਰਾ ਜਿਹੜੇ ਨਿੰਦਰਜੀ ਤੋਂ ਨਹੀਂ ਉਹਨਾਂ ਦੀ ਬੋਲਚਾਲ ਤੇ ਇਹਦੀ ਬੋਲਚਾਲ ਦਾ 100 ਗੁਣਾ ਦਾ ਫਰਕ ਹੈ ਉਹ ਚੰਗਾ ਲੋਕਾਂ ਦਾ ਬੋਲਦਾ ਵਧੀਆ ਨਿੰਦਰਜੀ ਦਾ ਪਰ ਇਹਦੀ ਬੋਲਚਾਲ ਜਿਹੜੀ ਸਰ ਮੈਂ ਤਾਂ ਦੇਖਿਆ ਕੀ ਬੋਲੀ ਜਾਂਦਾ ਉਹ ਕੇਦਰੀਅਲ ਨੈਸ਼ਨਲ ਪਾਰਟੀ ਦਾ ਲੀਡਰ ਹੈ ਕੇ ਦੀਲ ਦੇ ਖਿਲਾਫ ਗੱਲ ਕਰਦਾ ਤਾਨੂੰ ਵਹਿ ਸੰਗ ਹੋਣੀ ਚਾਹੀਦੀ ਆ ਉਹ ਬੜਾ ਗਲਤ ਮਿਲੂ ਕੇ ਦੱਸਿਆ ਮੈਂ ਵੀਡੀਓ ਸੁਣੀ ਨਹੀਂ ਮਿਲੂ ਕੇ ਦੱਸਿਆ ਕਿ ਵੀਡੀਓ ਤੇ ਬੜਾ ਗਲਤ ਬੋਲਦਾ ਸੋ ਇਹਨਾਂ ਨੂੰ ਮੈਂ ਮੈਂ ਕਹੂੰਗਾ ਕਿ ਇਹਨਾਂ ਨੇ ਕੋਈ ਤਮੀਜ਼ ਨਹੀਂ ਸਿੱਖੀ ਮਾਪਿਆਂ ਕੋਲ ਐਜੂਕੇਸ਼ਨ ਨਾਲੋਂ ਮਾਪਿਆਂ ਦੀ ਜਿਹੜੀ ਐਜੂਕੇਸ਼ਨ ਹੁੰਦੀ ਆ ਨਾ ਬੱਚੇ ਲਈ ਉਹ ਸਭ ਤੋਂ ਅਹਿਮ ਹੁੰਦੀ ਆ ਤੇ ਮੈਨੂੰ ਲੱਗਦਾ ਕਿ ਇਹਨਾਂ ਦੇ ਮਾਪਿਆਂ ਕੋਲ ਜ਼ਿਆਦਾ ਤਮੀਜ਼ ਮਿਲੀ ਦੀ ਤੇ ਜਾਂ ਇਹ ਨਾ ਲਈ ਇਹ ਇਹ ਉਹ ਕਿਹੜਾ ਪ੍ਰਮਾਪਰ ਉਹ ਤਾਂ ਵੀ ਇਦਾਂ ਹੀ ਬੋਲਦੇ ਹੋਣਗੇ ਜੰਮ ਦੇ ਜੋ ਇਹ ਲੋਕਾਂ ਨੂੰ ਬੋਲਦੇ ਸੋ ਕੋਈ ਬੋਲਣ ਦੋਸਤਾਂ ਨੂੰ ਕਹਿ ਦਿਆ ਸਾਹਬ ਨੇ ਜੋ ਕਹਿਆ ਠੀਕ ਹੈ ਸੱਚ ਕਹਿ ਲੱਗਦਾ ਜੀ ਇੱਕ ਸ਼ਬਦਾਬਲੀ ਤੇ ਕੰਟਰੋਲ ਕਰਨਾ ਚਾਹੀਦਾ ਮੈਂ ਬਿਲਕੁਲ ਸੱਚਾ ਦੋਸਤਾਂ ਦੀ ਸ਼ਬਦਾਬਲੀ ਜਿਹੜੀ ਐ ਏਡੀ ਨੀਵੇਂ ਲੈਵਲ ਦੀ ਮੈਂ ਆਸ ਨਹੀਂ ਕਰਦਾ ਇਸ ਲੈਵਲ ਦਾ ਬੰਦਾ ਐਮਐਲ ਬਣਨਾ ਚਾਹੀਦਾ ਐਮਪੀ ਬਣਨਾ ਚਾਹੀਦਾ ਗਰਵਾਸਪੁਰ ਦੇ ਲੋਕਾਂ ਨੇ ਕਿਦਾਂ ਚੁਰਤਾ ਇਦਾਂ ਦੇ ਬੰਦਿਆਂ ਨੂੰ ਜਿਨ੍ਹਾਂ ਨੂੰ ਤਬੀਜ ਹੀ ਨਹੀਂ ਆ ਬੋਲਣ ਦੀ ਕਿਹਨਾਂ ਡੀਸੀ ਨਾਲ ਕਿਦਾਂ ਬੋਲਦਾ ਤੂੰ ਵੀਡੀਓ ਦੇਖੀ ਐਸਐਲ ਵੀ ਨਾਲ ਕਿਦਾਂ ਬੋਲਦਾ ਜਾਂ ਤੂੰ ਕਿ ਮੇਰਾ ਲੋਕ ਸਭਾ ਦਾ ਮੈਂਬਰ ਹੈ। ਤੈਨੂੰ ਪਤਾ ਹੀ ਨਹੀਂ ਕਿਦਾ ਬੋਲਣਾ। ਤੂੰ ਜਿੱਦਾਂ ਗੁੰਡੇ ਬੋਲਦੇ ਆ ਬਦਮਾਸ਼ ਬੋਲਦੇ ਹੁੰਦਾ ਬੋਲ ਜਾਨੇ ਤੁਸੀਂ ਜਾਨ। ਤੁਸੀਂ ਅਈ ਮੈਂ ਮੰਤਰੀ ਆ ਮੇਰੇ ਅਫਸਰ ਨਹੀਂ ਕੋ ਅੱਖੇ ਲੱਗਦਾ। ਕੋ ਗਲਤ ਕਰਦਾ ਅਫਸਰ। ਮੇਰੇ ਕੋ ਬੜੇ ਰਾਈਟ ਨੇ ਮੈਂ ਲਿਖ ਕੇ ਇਹਨਾਂ ਕਈ ਕੰਪਲੀਟਾ ਕਰ ਸਕਦਾ। ਸੁਖੀ ਹਸਾਬਾ ਨਹੀਂ ਕੋ ਵੀ ਬੜੇ ਰਾਈਟ ਨੇ ਐਮਪੀ ਨੇ ਕੋਈ ਕੁਝ ਵੀ ਦੇ ਕੇ ਕੋ ਅਫਸਰ ਦੇ ਅੱਖੇ ਲੱਗਦਾ। ਤੂੰ ਇਹ ਕੰਪਲੀਟ ਕਰੋ ਕੋਈ ਗੱਲ ਨਹੀਂ ਦਖਾ ਰਿਹਾ ਤੁਹਾਡਾ। ਗਾਲ ਖੇਤ। ਪਰ ਤੂੰ ਹੀ ਬੋਲਦੇ ਗਲਤ ਬੋਲ ਕੇ ਵੀਡੀਓ ਬਣਾ ਕੇ ਪਾਉਂਦੇ। ਸਰ ਕੀ ਕੀ ਕਰਦਾ ਹੋਵੇ ਲੋਕਾਂ ਨੂੰ ਕਿ ਪੰਜਾਬ ਦੇ ਮਤਲਬ ਮੰਤਰੀ ਤੇ ਐਮਪੀ ਇਦਾਂ ਦੇ ਇਦਾਂ ਦੀ ਉਹਨਾਂ ਦੀ ਬੋਲੀ ਹੈ ਗਲਤ ਐ ਸਾਦ ਬਹੁਤ ਮਾੜਾ ਬੋਲਦੇ ਹੋ ਜਾਇਪ੍ਰੋਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز